ਗੁੜੀਆ ਬਾਹਰ ਹੁਣ ਉਹ ਉੱਥੇ ਕੇਸ ਲਾਇਆ ਉਹਨਾਂ ਨੇ, ਉੱਥੇ ਤਲਾਕ ਦਾ ਕੇਸ ਲਾਤਾ ਜੀ।
ਕਿਉਂ ਨਹੀਂ, ਕਿਉਂ ਛੱਡਿਆ ਕਿਉਂ ਆ? ਤੁਹਾਡੇ ਸਾਰੇ ਰੀਤੀ ਰਿਵਾਜਾਂ ਨਾਲ ਵਧੀਆ ਹੈ।
ਬੜਾ ਵਧੀਆ ਕੀਤਾ ਜੀ, 10 ਲੱਖ ਦਾ ਚੈੱਕ ਦਿੱਤਾ ਇਹਨਾਂ ਨੇ ਜੀ।
ਪ੍ਰਾਹੁਣਾ
ਨਹੀਂ ਫਿਰ ਆਪਾਂ ਮੈਂ ਐਸਐਸਪੀ ਸਾਹਿਬ ਨੂੰ ਕਹਿ ਦੇਣਾ, ਤੁਸੀਂ ਅੱਗੇ ਗਏ ਨਹੀਂ ਜੇ?
ਅੱਗੇ ਐਸਐਸਪੀ ਗਏ ਆ,
ਕਿੰਨੀ ਵਾਰ ਐਸਾ ਪੇ
ਹਾਂ,
ਚੋਲੇ ਆਉਂਦੇ ਆ, ਉਹ ਚੋਲੇ ਪੈਸੇ ਦੇ ਕੇ ਨਿਕਲ ਜਾਂਦੇ ਆ ਜੀ।
ਚੋਲੇ ਉਹ ਆਉਂਦੇ, ਪੈਸੇ ਦੇ ਕੇ ਨਿਕਲ ਜਾਂਦੇ।
ਨਹੀਂ ਹੁਣ ਤੁਹਾਡਾ ਚੋਲੇ ਆ ਐਸਐਚਓ ਕੋਲ?
ਐਸਐਚਓ ਚੋਲੇ ਹੀ ਆ ਜੀ।
ਮੈਂ ਕਹਿ ਦਿੰਦਾ ਕੋਈ ਗੱਲ ਨਹੀਂ, ਤੁਹਾਨੂੰ ਨਿਆਂ ਮਿਲੂਗਾ, ਫਿਕਰ ਕਿਉਂ ਕਰਦੇ ਜੇ? ਜੇ ਨਾ ਉਹ ਨਿਆਂ ਦੇਣਗੇ ਫਿਰ ਕਾਰਵਾਈ ਹੋਊਗੀ, ਕਿਉਂ ਡਰਦੇ?
ਅਸੀਂ ਅੱਗੇ ਦੋ ਵਾਰ ਹੋ ਕੇ ਪੈਸੇ ਉਹਨਾਂ ਵੱਲ ਲੈ ਲੈ, ਸਾਡੇ ਲੈ ਲੈ, ਕਿਸੇ ਪਾਸੇ ਨਹੀਂ ਆਉਣ।
ਮੈਂ ਕਹਿੰਦਾ ਸਰ ਤੁਸੀਂ ਫੋਨ ਕਰਵਾ ਇੱਕ ਵਾਰੀ, ਤੁਹਾਡੇ ਇੱਥੇ ਆਉਣ ਤੇ ਫੇਰ ਬੁਲਾਓ।
ਤੁਸੀਂ ਕਰੋ, ਤੁਹਾਡੇ ਆਉਣ ਤੇ ਫਿਰ ਤੁਸੀਂ ਕਰੋ।
ਡੀਐਸਪੀ ਪੱਟੀ ਨੂੰ ਦਰਖਾਸਤ ਕਰਾ ਦੇਣਾ ਤੁਸੀਂ।
ਬੰਦਾ ਨਹੀਂ ਕੋਈ ਹੈਗਾ। 12 13 ਤੋਲੇ ਗਹਿਣਾ ਵੀ
ਉਹ
ਆਪਾਂ ਨਿਆਂ ਦਵਾਉਣਾ।
ਪਾ
ਗੱਲ ਹਲਕਾ ਤੁਹਾਡਾ ਦੂਜਾ ਨਾ, ਇੱਥੋਂ ਪੱਟੀ ਵਾਲਾ ਹੋਵੇ ਤੇ ਫਿਰ ਮੈਂ ਇੱਥੇ ਸੱਦ ਲਾਂ ਉਹਨਾਂ ਨੂੰ ਵੀ ਆਓ ਇੱਥੇ।
ਭਾਈ ਨੂੰ ਕਹਿ ਦਿੰਦੇ ਆਪਾਂ, ਕੋਈ ਨਹੀਂ ਕਰਵਾਓ ਤੁਸੀਂ ਮਸਲਾ ਲਵੋ ਤਾਂ ਆਪਣੀ ਸਹਿਮਤੀ ਆ, ਸਾਡੀ ਕੋਈ ਗੱਲ ਨਹੀਂ ਆ।
ਚਲੋ ਮੈਂ
ਉਹਨਾਂ ਦਾ ਨੰਬਰ ਨੰਬਰ ਵੀ ਹੈਗੇ ਸਾਰੇ ਹੈਗੇ ਜੀ ਉਹਨਾਂ ਦੇ ਨੰਬਰ।
ਚਲ ਮੈਨੂੰ ਨੰਬਰ ਦੇ, ਮੈਂ ਉਹਨਾਂ ਨੂੰ ਉਤਰਾਂਗੇ ਨਾ ਵੀ ਇਹਨਾਂ ਦਾ ਨਿਬੇੜੋ, ਕੀ ਕਰਦੇ ਕਿਉਂ ਨਹੀਂ।
ਹਾਂਜੀ, ਨੰਬਰ ਕਿੱਥੇ ਉਹਨਾਂ ਦਾ?
ਆਪਾਂ ਕੁੜੀ ਵਸਾਉਣੀ ਉੱਥੇ, ਕੁੜੀ ਵਸਾਉਣੀ।
ਨਹੀਂ ਜੀ ਨਹੀਂ, ਕੁੜੀ ਤਾਂ ਉਹਨਾਂ ਦੇ ਰੋਲ ਸੀ ਉੱਥੇ ਤੇ ਬਾਹਰ।
ਨਹੀਂ, ਅਸੀਂ ਕੁੜੀ ਦਾ ਤਲਾਕ, ਕੁੜੀ ਆਡੋ
ਕੁੜੀ ਨੂੰ ਤਲਾਕ ਦੇਤਾ ਉਹਨਾਂ?
ਹਾਂ,
ਉਹਨਾਂ ਦੇਤਾ ਵਾ। ਕੁੜੀ ਉਦੋਂ ਬਿਮਾਰ ਸੀ ਜਦੋਂ ਤਲਾਕ ਆਵੇ, ਕੁੜੀ ਦੀ ਮੈਡੀਕਲ ਸੀ ਬਣੀ ਹੈ।
ਨਹੀਂ ਪਰ ਤਲਾਕ ਦਿੱਤਾ ਕਿਉਂ? ਬਿਮਾਰ ਕਰਕੇ? ਬਿਮਾਰ ਕਰ
ਨਾ ਨਾ, ਬਿਮਾਰ ਕਰਕੇ ਨਹੀਂ,
ਬਿਮਾਰ ਨਹੀਂ ਹੈਗਾ।
ਕਿਉਂ?
ਵੈਸੇ ਹੀ ਉਹ ਬੜੇ ਹੋਰ ਤਰ੍ਹਾਂ ਦੇ ਬੰਦੇ ਸੀਗੇ, ਮਤਲਬ ਖਰਚਾ ਖੁਰਚਾ ਨਹੀਂ ਕਰਨ ਵਾਲੇ। ਕੁੜੀ ਨੇ ਜਿਹੜੀ ਚੀਜ਼ ਮੰਗਣੀ, ਉਹਨੇ ਲੜਾਈ ਪਾ ਕੇ ਬਹਿ ਜਾਣੀ, ਮੈਂ ਨਹੀਂ ਤੈਨੂੰ ਦੇ ਸਕਦਾ, ਜਿੱਥੋਂ ਮਰਜ਼ੀ ਲੈ। ਤੇ
ਆਪ ਹੁਣ ਕੰਮ ਕਰਦਾ ਜੀ ਉੱਥੇ, ਕੁੜੀ ਵਿਚਾਰੀ ਰੁਲਦੀ ਆ ਉੱਥੇ ਆਪਣੇ ਇੰਗਲੈਂਡ।
ਤੇ ਕਹਿੰਦਾ ਮੈਂ ਨਹੀਂ ਤੈਨੂੰ ਕੁਝ, ਤੇਰਾ ਖਰਚਾ ਨਹੀਂ ਚੱਲ ਸਕਦਾ।
ਆਪਾਂ ਨੂੰ ਗਹਿਣਾ ਹੀ ਦਵਾ ਦੇਣ ਜੀ ਸਰ, ਆਪਾਂ ਨੂੰ ਮੈਂ ਕਿਹਾ ਗਹਿਣਾ
ਲੋੜ ਹੀ ਨਹੀਂ ਕਹਿਤਾ।
ਭਾਜੀ ਮਾਰਕ ਕਰ ਦਿੰਦਾ ਚਲੋ।
ਸਰ, ਆਪਾਂ ਨੂੰ ਗਹਿਣਾ ਹੀ ਦਵਾ ਦੇਣ, ਬਸ ਗਹਿਣਾ ਹੀ ਆਪਾਂ ਮੰਗਦੀ ਆ ਵਿਚਾਰੀ ਇਕੱਲੀ, ਹੋਰ ਭਾਵੇਂ ਨਾ ਹੀ ਕੋਈ
ਗਹਿਣਾ ਕਿੰਨਾ ਪਾਇਆ ਜੀ?
12 13 ਵਿਚਾਰੇ 12 13 ਤੋਂ ਪੈ ਗਿਆ ਵਾ।
ਗਹਿਣਾ ਤੇ 10 12 13
ਤੇ ਗਹਿਣਾ ਤਾਂ ਮੈਨੂੰ ਮੇਰੇ ਮਿਲਣੀਆਂ ਹੀ ਆਣਗੀਆਂ, ਉਹ ਤਾਂ ਰਿਸ਼ਤੇਦਾਰ ਲੈ ਗਏ।
ਉਹ ਇਹਨਾਂ ਕੋਲ ਲੈਣਾ ਜਿਹੜਾ ਇਹਨਾਂ ਨੂੰ।
ਉਹ ਤੇ ਜਿਹਨੂੰ ਤਾਂ ਪਾਤੀਆਂ ਮਾਮਿਆਂ ਨੂੰ, ਫੁੱਫੜ ਨੂੰ, ਮਾਸੀਆਂ ਨੂੰ, ਉਹਦੇ ਉਹ ਲੈ ਗਏ।
ਹਾਂਜੀ,
ਉਹ ਤੇ ਗਈਆਂ ਤੇ ਉਹ ਤਾਂ 10 ਲੱਖ ਦਾ ਤੇ ਚੈੱਕ ਦਿੱਤਾ ਜੀ ਇੱਕ ਉਹਨਾਂ ਨੂੰ।
ਉਹ ਤੇ
ਬੰਦ ਦੇ ਦੇਣ ਵਾਪਸ ਦਵਾਂਗੇ ਉਹਨਾਂ ਦਾ ਫਰਜ਼ ਬਣਦਾ।
ਆਹੋ, ਤੇ ਉਹਨਾਂ ਕੋਲ ਲੈ ਕੇ ਦੇ, ਉਹਨਾਂ ਕਹਿ ਕਹਿ ਕੇ ਉਹਨਾਂ ਲਵਾਏ।
ਨੰਬਰ ਕਿੱਥੇ ਉਹਨਾਂ ਦਾ? ਉਹ ਨੰਬਰ ਦਿਓ, ਉਹ ਨੰਬਰ ਦਿਓ ਮੈਨੂੰ ਕਿੱਥੇ
ਉਹਨਾਂ ਨੂੰ ਲਿਖਾਉਣਾ ਕਿ ਪੁਲਿਸ ਨੂੰ ਦਬਾਅ ਪਵਾਓ।
ਆਹ ਨੰਬਰ ਆਹ ਨਹੀਂ ਕਰਵਾ, ਇਹਨਾਂ ਨੇ ਕਰਨਾ ਭਾਈ।
ਉਹਨਾਂ ਨੇ ਕੀ ਕਰਨਾ?
ਆਹ ਨੰਬਰ ਹੈ ਨਾ ਉਹਨਾਂ ਦਾ, ਉਹਨਾਂ ਦਾ ਇਹੋ ਹੀ ਹੈ,
ਹਾਂ,
ਆ ਇੱਥੇ ਮੋਹਰ ਲਾ ਦੇ।
ਇਹੋ ਹੀ ਹੈ ਨਾ ਉਹ ਇਕਬਾਲ ਦਾ
ਉਹਨਾਂ ਦਾ ਪਿੰਡ ਕਿਹੜਾ?
ਉਹਨਾਂ ਬਾਬਾ ਬਕਾਲਾ ਜੀ।
ਇਹ ਬਾਬੇ ਬਕਾਲੇ ਨੇ।
ਫਿਰ ਜਿਹੜਾ ਖਾਤਾ ਨਾ ਜੀ ਉਹ ਜੁਆਇੰਟ ਖੁੱਲਾ ਵਾ, ਉਹਦੇ ਵਿੱਚ ਡਾਕੂਮੈਂਟ ਉਹ ਸਟੇਟਮੈਂਟਾਂ ਨਹੀਂ, ਬੈਂਕ ਵਾਲੇ ਵੀ ਨਹੀਂ ਦੇ ਦਿੰਦੇ ਸਟੇਟਮੈਂਟ।
ਹਾਂ,
ਤੁਹਾਡੇ ਬੱਚੇ ਕਿੰਨੇ ਆ?
ਐਚ ਡੀ ਬੇਟਾ ਤੇ ਬੇਟੀ ਦੋਨੇ ਆ।
ਤੁਹਾਡੇ ਬੱਚੇ? ਬੇਟਾ ਕਿੱਥੇ ਆ?
ਬੇਟਾ ਇਟਲੀ ਆ।
ਬੇਟਾ ਇਟਲੀ ਹੈ ਜੀ।
ਅੱਛਾ, ਬੇਟਾ ਬਾਹਰ ਆ ਤੁਹਾਡਾ।
ਹਾਂਜੀ,
ਤੇ ਜਿਹੜੇ ਅਸੀਂ 10 ਲੱਖ ਪਾਇਆ ਹੈ ਨਾ, ਉਹ ਦੋਨਾਂ ਦਾ ਜੁਆਇੰਟ ਸੀਗਾ ਅਕਾਊਂਟ ਤੇ ਸਟੇਟਮੈਂਟ ਨਹੀਂ ਕੱਢ ਕੇ ਦਿੰਦੇ।
ਉਹਦੇ ਵਿੱਚ ਉਹਨਾਂ ਨੇ
ਇਹਦੇ ਨੰਬਰ ਉਹਨਾਂ ਤੁਹਾਨੂੰ ਫੇਕ ਜਿਹਾ ਦਿੱਤਾ ਵਾ, ਕੰਪਿਊਟਰ ਬੋਲੀ ਜਾਂਦਾ।
ਹਾਂਜੀ।
ਆਹ ਥੱਲੇ ਲਈ ਆਹ ਵੇਖੋ ਨੰਬਰ ਪਤਾ ਸਰ।
ਕੀ ਨੰਬਰ ਹੈਗਾ ਕਿਹਦਾ?
ਇਹ ਉਹਨਾਂ ਦਾ ਆ, ਸਹੁਰੇ ਦਾ ਵਾ ਤੇ ਆਹ ਸੱਸ ਦਾ ਨੰਬਰ, ਪਤਨੀ ਇਕਬਾਲ ਨਾਲ।
ਹਾਂਜੀ।
ਆਹ ਸੱਸ ਦਾ ਨੰਬਰ ਹੈ ਜੀ।
ਇਹ ਸੱਸ ਨੇ ਜੋ
ਲੱਗਦਾ ਹੀ ਨੰਬਰ ਉਹਨਾਂ ਦਾ, ਉਹ ਤੇ ਪੁਲਿਸ ਵਾਲਿਆਂ ਨੇ ਲਾਇਆ ਸੀ।
2021 ਚ ਵਿਆਹ ਹੈ।
ਹਾਂਜੀ ਹਾਂਜੀ।
ਲੈ ਮੈਨੂੰ ਫੜਾਓ।
ਤੇ ਆਈਡੀ ਉਹ ਮੁੰਡੇ ਦੀ ਲੱਗੀ ਆ।
ਇਹ ਸਰ
ਨਾ ਕਰ ਨਹੀਂ, ਉਹ ਉੱਠ ਕੇ ਕਰ
ਫੋਟੋ ਠੀਕ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਆਓ ਜੀ, ਆਓ ਜੀ, ਆਓ ਜੀ ਐਸਡੀਓ ਸਾਹਿਬ। ਇੱਕ ਮਿੰਟ, ਮੈਂ ਬੈਠੋ ਬੈਠੋ, ਮੈਂ ਸੋਨੀ ਸਰਪੰਚ ਨੂੰ ਸੱਦ ਲਾਂ।
ਸਰ, ਜਦੋਂ 10 ਲੱਖ ਦਿੱਤਾ ਨਾ, ਦੋਵਾਂ ਦਾ ਜੁਆਇੰਟ ਅਕਾਊਂਟ ਸੀਗਾ ਤੇ ਆਈਡੀ ਉਹ ਮੁੰਡੇ ਦੀ ਲੱਗੀ ਹੈ ਤੇ ਸਾਨੂੰ ਲੈਣੀ ਹੈ ਇੱਥੋਂ ਸਟੇਟਮੈਂਟ, ਉਹ ਨਿਕਲਦੀ ਨਹੀਂ।
ਐਸਐਚਓ ਚੋਲੇ ਦਾ ਦੇਖ ਮੈਨੂੰ ਨੰਬਰ, ਮੈਂ ਉਹਨੂੰ ਕਹਾਂ ਇੱਕ ਮਿੰਟ।
ਲਓ ਲਓ।
ਤੁਸੀਂ ਆ ਜਾਓ 2 ਵਜੇ, ਕੋਈ ਨਹੀਂ, ਜਾਓ, ਵਾਰੀ ਆਉਂਦੇ ਕਿਸੇ ਹੋਰ ਦੀ। ਹੈਲੋ,
ਆਵੇ ਭਾਜੀ, ਤੁਰਨ ਲੱਗੇ, ਅਰਦਾਸ ਤੇ
ਆ ਜਾਓ, ਛੇਤੀ ਆਓ ਫਿਰ, ਛੇਤੀ ਆਓ।
ਬਸ ਆਵੇ, ਅਰਦਾਸ ਹੋ ਗਈ ਤੇ ਉਹ ਚੱਲਿਆ, ਆਉਣ ਲੱਗਾ।
ਉਹ ਬੈਠੇ, ਆ ਜਾਓ, ਆ ਜਾਓ, ਆ ਜਾਓ।
ਇੱਕ ਮੰਤਰੀ ਸਾਹਿਬ।
ਹਾਂ।
ਆ ਨੰਬਰ 798 ਉਤਲਾ SHO 3।
ਆਜੋ ਅੱਗੇ ਆਇਓ ਭਾਈ, ਆਓ ਤੁਸੀਂ।
7987।
ਆਜੋ ਅੰਕਲ ਜੀ, ਤੁਸੀਂ ਤੁਹਾਡੀ ਗੱਲ ਹੋ ਗਈ।
ਉਧਰੋਂ ਪੈਸੇ ਲੈ ਲਾ, ਇੱਧਰੋਂ ਪੈਸੇ ਲੈ ਕੇ ਤੇ ਉਹ ਵੀ ਨਹੀਂ ਕਰਦਾ।
ਨਹੀਂ, ਕੋਈ ਨਹੀਂ ਭੈਣਾ, ਹੋਊਗੀ ਤੁਹਾਡੀ ਮਦਦ ਹੋਊਗੀ, ਫਿਕਰ ਨਾ ਕਰੋ।
ਫਿਕਰ ਨਾ ਕਰੋ ਤੁਸੀਂ, ਆਪਾਂ ਆ ਗਏ ਜਗ੍ਹਾ ਤੇ ਨਾ।
ਹਾਂਜੀ।
ਉਹ ਸ਼ਮਸ਼ਾਨ ਘਾਟ ਵਾਲੇ ਵੀ ਤੁਹਾਨੂੰ ਆਧਾਰ ਕਾਰਡ ਭੇਜੇ ਸੀ ਉਹਨਾਂ ਦੇ, ਭੇਜ ਦਿਓ।
ਠੀਕ ਹੈ, ਠੀਕ ਠੀਕ, ਭੇਜ ਦੇਣਾ।
ਹਾਂਜੀ ਹਾਂਜੀ, ਕਰਿਓ।
ਠੀਕ।
ਇਹਨਾਂ ਨੂੰ ਦੱਸ ਦਿਓ ਘੜਕੇ ਸਰਪੰਚ ਹੋ।
ਜੈਨ ਸਰ।
SHO ਸਾਹਿਬ।
ਜੈਨ ਸਰ ਜੀ।
ਜੈ ਹਿੰਦ ਜੀ। ਇੱਕ ਨਾ ਘੜਕੇ ਤੋਂ ਸਰਪੰਚ ਆ ਆਪਣਾ ਮੁੰਡਾ ਸੰਧੂ ਫੋਟੋਗ੍ਰਾਫਰ।
ਸਰ ਜੀ।
ਇਹਨਾਂ ਦੇ ਪਿੰਡ ਦਾ ਤੁਹਾਡੇ ਕੋਲ ਕੇਸ ਆ, ਉਹ ਜਿਹੜਾ ਕੁੜੀ ਦਾ ਵਿਆਹ ਆ, ਬਾਹਰ ਇੰਗਲੈਂਡ ਲੈ ਗਏ ਤੇ ਮੁੜ ਕੇ ਉੱਥੇ ਜਾ ਕੇ ਉਹਨਾਂ ਤਲਾਕ ਤਲੂਕ ਦੇਤਾ।
ਸਰ।
ਇਹਦੀ ਬੀਬੀ ਦੀ ਕਰੋ ਮਦਦ, ਜੋ ਇਹਨਾਂ ਦਾ ਹੈਗਾ ਵਾ ਉਹਨਾਂ ਕੋਲ। ਇਹ ਕਹਿੰਦੇ ਵੀ ਸਾਡਾ ਸੋਨਾ ਸਾਨਾ ਜਿਹੜਾ 10 ਲੱਖ ਦਿੱਤਾ ਉਹਨਾਂ ਨੂੰ ਦਾਜ ਚ, ਉਹ ਇਹਨਾਂ ਦਾ ਵਾਪਸ ਦਵਾ ਦਿਓ, ਕਰੋ ਇਹਨਾਂ ਦੀ ਮਦਦ।
ਮੈਂ ਸਰ ਕਰ ਦੇਣਾ ਜੀ। ਮੈਂ ਅਸਲ 'ਚ ਮੇਰੀ ਪੋਸਟਿੰਗ ਤੁਹਾਨੂੰ ਪਤਾ ਹੁਣ ਹੋਈ, ਥੋੜੇ ਦਿਨ ਹੋਏ, ਮੇਰੇ ਕੋਲ ਆਏ ਨਹੀਂ ਕੁਛ ਆ, ਥੋੜਾ ਦੌਰ ਚੱਲ ਰਿਹਾ, ਸਰ ਨੂੰ ਪਤਾ ਹੀ ਆ ਜੀ।
ਥੋੜੇ ਦਿਨ ਹੋਏ।
ਤੇ ਮੈਂ ਕਰ ਲੈਣਾ ਜੀ, ਇਹਨਾਂ ਦੇ ਕਰ ਲੈਣਾ ਜੀ।
ਹਾਂ, ਚਲੋ ਇਹਨਾਂ ਦੀ ਇਹ ਭੈਣ ਨਾ, ਇਹਦਾ ਵਿਚਾਰੀ ਦਾ ਬੰਦਾ ਹੈ ਨਹੀਂ, ਮੁੰਡਾ ਵੀ ਇਹਦਾ ਇਟਲੀ ਗਿਆ, ਬਾਹਰ, ਇੱਥੇ ਨਹੀਂ ਗਾ। ਇਹਦੀ ਬੀਬੀ ਦੀ ਆਪਾਂ ਪੂਰੀ ਮਦਦ ਕਰਨੀ ਜੇ।
ਇਹ 26 ਜਨਵਰੀ ਤੋਂ ਬਾਅਦ ਸਾਰੇ ਨਾਲ ਕੋ ਮੈਨੂੰ ਮਿਲ ਲਓ, ਆਪਾਂ ਜਿੱਦਾਂ ਕਹਿਣ ਉਦਾਂ ਕਰ।
ਇਹ ਸਰਪੰਚ ਆਜੂ ਤੁਹਾਡੇ ਕੋਲ ਘੜਕੇ ਵਾਲਾ, ਨਾਲੇ ਬੀਬੀ ਆਜੂਗੀ ਤੇ 27 ਤਰੀਕ ਨੂੰ ਆ ਜਾਣਗੇ। ਇਹਨਾਂ ਦੀ ਇੱਕ ਤਰਫੀ ਮਦਦ ਕਰਨੀ ਜੇ ਵਿਚਾਰਿਆਂ ਦੀ।
ਮੈਂ ਕਿਹਾ ਸਰ ਦਾ ਹੁਕਮ ਆ ਗਿਆ ਜੀ, ਅਸੀਂ ਤੇ ਬੱਚੇ ਆ ਤੁਹਾਡੇ ਜੀ, ਜੋ ਤੁਸੀਂ ਹੁਕਮ ਦੇਤਾ ਸਰ, ਫਿਰ 7 ਵਜੇ ਜੀ।
ਠੀਕ ਠੀਕ ਹੈ ਸੱਚ ਸਾਹਿਬ, ਠੀਕ ਹੈ ਜੀ।
ਠੀਕ ਹੈ ਸਰ, ਜੈ ਹਿੰਦ ਸਰ ਜੀ, ਜੈ ਹਿੰਦ ਜੀ, ਜੈ ਹਿੰਦ।
ਓਕੇ ਓਕੇ, ਜੈ ਹਿੰਦ, ਜੈ ਹਿੰਦ। 27 ਨੂੰ ਚੱਲ ਜਾਓ, ਆਹ ਲੈ ਲਓ ਭਾਵੇਂ।
ਠੀਕ ਹੈ, ਠੀਕ ਹੈ। ਉਹ ਯਾਰ ਚਲੋ ਆ ਗਏ। ਠੀਕ ਹੈ, ਠੀਕ ਹੈ ਸਰ।
ਹਾਂ ਹਾਂ ਹਾਂ, ਹੁਣ ਉਹਨਾਂ ਨੂੰ ਤਾਂ ਮੈਂ ਆਖਿਆ ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ।
ਭਾਜੀ ਬੈਠੋ ਇੱਧਰ ਸਾਈਡ ਤੇ।
ਉਹ ਤਾਂ ਬਹਿ ਜਾ, ਬਹਿ ਜਾ ਪੁੱਤ, ਬਹਿ ਜਾ,
ਕੋਈ ਨਹੀਂ, ਤੁਸੀਂ ਇਸ ਤਰ੍ਹਾਂ ਕਰਿਓ, 2 ਵਜੇ ਦਾ 3 ਵਜੇ ਆ ਜਿਓ, 3 ਵਜੇ ਦਾ 4 ਵਜੇ ਆ ਜਿਓ। ਹੁਣ ਉਹਨਾਂ ਨੂੰ ਆਖਿਆ ਵਾ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ।
ਬਹਿ ਜਾ ਪੁੱਤ, ਕੋਈ
ਉਹ ਕੋਈ ਨਹੀਂ ਹੁੰਦਾ, ਹੁਣ ਅੱਜ ਆਖਿਆ ਫਿਰ ਬੁਰੇ ਜਿਹੇ ਲੱਗੀਦਾ ਨਾ, ਕਦੀ ਉਹਨਾਂ ਆਖਣਾ ਐ ਕਹਿੰਦੇ ਉਹ ਕਹਿੰਦੇ। ਉਹਨਾਂ ਨੂੰ ਤੂੰ ਕਹਿ ਦੇ ਵੀ ਘੜੀ ਪਹਿਲਾਂ ਆ ਜਾਣਗੇ, ਕਰਕੇ ਮੈਨੂੰ ਦੱਸੀ, ਅੱਜ ਬਹਿ ਜੀਏ, ਨਿਬੇੜ ਦਈਏ ਕੰਮ। ਹਾਂ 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 ਭੈਣ।
ਭਾਈ ਜੀ ਬੁਲਾਇਆ ਸੀ ਪਰਸੋਂ
ਦੱਸੋ।
ਕਿਤੇ ਦਰਖਾਸਤ ਦੇਣੀ ਹੈ। ਚੰਦਨ ਭਾਜੀ ਨਾਲ ਆਈ ਸੀ।
ਕੀ ਹੋਇਆ, ਕੀ ਹੈ?
ਮਕਾਨ ਦਾ।
ਅੱਛਾ,
ਹਾਂਜੀ।
ਤੇ ਮੈਨੂੰ ਦੱਸੋ ਨਾ ਗੱਲ ਕੀ ਮੈਟਰ ਆ।
ਹਾਂਜੀ, ਬੈਂਕ ਸਾਨੂੰ ਤੰਗ ਕਰਦੀ ਹੈ ਨਾ, ਇਹਨਾਂ ਨੇ ਇਹ ਲੈ ਕੇ ਚਲੇ ਗਏ ਆ ਪੈਸੇ ਤੇ ਇਹਨਾਂ ਨੇ ਲੋਨ ਲਿਆ ਸੀ।
ਹੂੰ ਹੂੰ ਆ ਮੈਨੂੰ ਗੱਲ ਤੇ ਦੱਸ ਦਿਓ, ਗੱਲ ਦੱਸੋ ਨਾ।
ਪਰਸੋਂ ਰਾਤੀ ਆਇਆ ਸੀ ਨਾ ਚੰਦਨ ਭਾਜੀ ਨਾਲ ਤੁਹਾਨੂੰ ਗੱਲ। ਹਾਂਜੀ, ਤੇ ਹੁਣ ਉਹ ਬੈਂਕ ਵਾਲੇ ਕਹਿੰਦੇ ਆ ਕਿ ਖਾਲੀ ਕਰਨਾ, ਮਤਲਬ ਕਿ ਸੀਲ ਕਰਕੇ ਜਾਣਾ ਤੁਹਾਡਾ ਘਰ। ਚਾਰ ਵਾਰਡ ਚ ਆ ਬੀੜੀ ਚ ਘਰ।
ਇਹ ਕਿੰਨੇ ਜਾਣਾ ਵਾ ਐਸਐਸਪੀ ਸਾਹਿਬ ਕੋ, ਕੌਣ ਜਾਊਗਾ? ਹੈਲੋ, ਸਤਿ ਸ਼੍ਰੀ ਅਕਾਲ ਐਸਐਸਪੀ ਸਾਹਿਬ। ਐਸਐਸਪੀ ਸਾਹਿਬ, ਇੱਕ ਨਾ ਇੱਥੇ ਬੰਦੇ ਨੇ ਨਾ ਫਰਾਡ ਕੀਤਾ ਬੈਂਕ ਤੋਂ ਲੈ ਕੇ ਤੇ ਲੋਨ ਬਹੁਤ ਜ਼ਿਆਦਾ ਸੀ। ਉਹਦੇ ਬਾਅਦ ਇਹ ਗਰੀਬ ਬੰਦੇ ਸੀ, ਇਹਨਾਂ ਨੂੰ ਪੈਸੇ ਲੈ ਗਿਆ ਤੇ ਰਜਿਸਟਰੀ ਕਰਕੇ ਨਹੀਂ ਦਿੱਤੀ। ਤੇ ਮੈਂ ਇਹਨਾਂ ਨੂੰ ਕਦੋਂ ਭੇਜਾਂ ਜੀ? ਇਹਨਾਂ ਨੂੰ ਹੁਣ ਬੈਂਕ ਤੰਗ ਕਰਦੀ ਹੈ ਵੀ ਮਕਾਨ ਵਿਹਲਾ ਕਰੋ, ਵੀ ਹੁਣ ਬੈਂਕ ਨੇ ਤੇ ਪਲੱਜ ਕੀਤਾ, ਉਹਨਾਂ ਦੇ ਕਰਾਉਣਾ ਹੀ ਕਰਾਉਣਾ। ਤੇ ਚਲੋ ਇਹ ਪੱਟੀ ਦੇ ਆ ਤੇ ਮੈਂ ਇੱਥੇ ਭੇਜ ਦਿਆਂ ਤੁਹਾਡੇ ਕੋਲ? ਹਾਂਜੀ, ਹਾਂ, ਚਲੋ ਆ ਗਏ ਤੁਹਾਡੇ ਕੋਲ। ਠੀਕ ਹੈ, thank you, thank you, okay. ਚਲ ਜਾਓ ਬੀਬੀ, ਮੇਰਾ ਨਾਮ ਲੈ ਕੇ ਮਿਲ ਲਿਓ ਐਸਐਸਪੀ ਸਾਹਿਬ ਨੂੰ ਤੇ ਦਰਖਾਸਤ ਲਿਖ ਕੇ ਖੜਨੀ ਜੇ ਸਾਰੀ ਵੀ ਕਿਵੇਂ ਇਹਨਾਂ ਨੇ ਕੀਤਾ, ਕੀ ਫਰਾਡ ਹੋਇਆ ਤੁਹਾਡੇ ਨਾਲ।
ਠੀਕ। ਠੀਕ। ਠੀਕ।
ਚਲ ਜਾਓ ਉੱਥੇ, ਹੁਣੇ ਚਲ ਜਾਓ।
ਆ ਜਾ।
ਕੀ ਹੈ?
ਤੇ ਤੁਸੀਂ ਕਹੇਗਾ ਪੱਟੀ ਤਰਨ ਤਾਰਨ ਬਦਲੀ ਕਰਵਾ ਦਾਂਗੇ, ਉਹ ਐਪਲੀਕੇਸ਼ਨ ਲੈ ਆਇਓ ਉਹਦੇ।
ਕੋਈ ਨਾ ਪੁੱਤ, ਕੋਈ ਨਾ,
ਤੇ ਪੁੱਤ ਇਹ ਨਹੀਂ ਨਾ ਅਟੈਚਮੈਂਟ ਨਹੀਂ ਹੋਣੀ, ਬਦਲੀ ਮੈਂ ਆਖਿਆ ਸੀ, ਇਹ ਤੇ ਡੈਪੂਟੇਸ਼ਨ ਆਖਣ ਦਿਆ ਵਾ, ਡੈਪੂਟੇਸ਼ਨ ਨਹੀਂ ਨਾ ਹੋਣੀ।
ਉਹਦੇ ਨਾਲ ਗੱਲ ਕਰਾਂ।
ਨਹੀਂ, ਬਦਲੀ ਕਰਾਉਣੀ ਕਿਤੇ ਤਰਨ ਤਾਰਨ।
ਇਹ ਬਦਲੀ ਨਹੀਂ, ਉਹਨੇ ਕਿਹਾ ਵਾ ਵੀ ਸੱਤਵੀਂ ਆਈਆਰਬੀ ਕਪੂਰਥਲਾ ਤੋਂ ਜ਼ਿਲ੍ਹਾ ਤਰਨਤਾਰਨ ਨਾਲ ਅਟੈਚਮੈਂਟ ਕਰਾਉਣ ਸੰਬੰਧੀ।
ਹਾਂਜੀ।
ਇਹ ਡੈਪੂਟੇਸ਼ਨ ਹੈ, ਉਹ ਬਦਲੀ ਹੋਰ ਚੀਜ਼ ਹੁੰਦੀ ਹੈ, ਇਹ ਅਟੈਚਮੈਂਟ ਹੋਰ ਚੀਜ਼ ਹੁੰਦੀ ਹੈ। ਇੱਥੇ ਆਈਆਰਬੀ ਹੈ ਨਹੀਂ ਨਾ ਆਪਣੇ ਇੱਥੇ।
ਆਹ ਚੀਜ਼ ਹੈ।
ਕਰਵਾ ਦਿਓ।
ਇਹ ਆ ਵੀ ਇਹਨਾਂ ਨੂੰ ਇਹ ਪੁੱਛ ਲਾ ਵੀ ਕਪੂਰਥਲੇ ਦਾ ਕੋਈ ਲਾਸਟ ਵਾਲਾ ਇੱਧਰ ਨੂੰ ਥਾਣਾ ਜਾਂ ਕੋਈ ਉੱਥੇ ਕਰਾ ਦਿੰਦੇ ਆਪਾਂ ਇਹਦੀ।
ਚੱਲ ਹੀ ਕਰਾ ਦਿਓ ਹੈਗਾ।
ਆਹੋ, ਉਹਨੂੰ ਇਹ ਪੁੱਛ ਲਓ, ਉਹ ਕਹਿ ਕੇ ਕਰਾ ਦਾਂਗੇ।
ਆਪਾਂ ਤੋਂ ਕਿੰਨੇ ਤੋਂ 11 11 ਵੇਖ ਲਓ ਕਿੰਨਾ।
ਸਤਿ ਸ੍ਰੀ ਅਕਾਲ ਪੁੱਤ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ।
ਸਤਿ ਸ਼੍ਰੀ ਅਕਾਲ ਭੈਣਾ। ਤੇ ਉਹ ਹੈਗਾ ਜੇ ਮੈਨੇਜਰ ਦਾ ਨੰਬਰ ਦਿਓ।
ਉਹ ਮੈਨੇਜਰ ਫੇਰ ਵੇਖੀ ਆ ਕੁੜੀ ਉਹ ਕੱਢ ਕੇ ਲੈ ਗਿਆ ਇਹ ਮੁੰਡਾ ਦੁਬਈ ਦਾ।
ਕਿਹੜਾ? ਹਾਂ।
ਤੇ ਹੁਣ ਉਹ ਮੁੰਡਾ ਗਿਆ ਮਰ, ਇਹਨੂੰ ਪਰਸੋਂ ਦਾ ਘਰੋਂ ਕੱਢਤਾ ਉਹਨੂੰ।
ਅੱਛਾ, ਤੂੰ ਤੇਰੇ ਨਾਲ ਉਹਨੇ ਵਿਆਹ ਕਰਾਇਆ ਸੀ?
ਹਾਂਜੀ, ਉਹ ਨਾ ਬਾਹਰ ਉੱਧਰ ਬਾਹਰ ਉੱਥੇ ਜਦੋਂ ਰਾਜਸਥਾਨ ਹੈ ਨਾ, ਉਦੋਂ ਫੇਰੇ ਫੂਰੇ ਹੋਏ ਤਾਂ ਉਹ ਫੋਨ ਵੀ ਇਹਨਾਂ ਨੇ ਤੋੜਤਾ ਸੀ ਪਹਿਲਾਂ ਤੇ ਬਾਅਦ 'ਚੋਂ ਸਿਮ ਹੀ, ਹੁਣ ਤਾਂ ਸਿਮ ਵੀ ਉਹਨਾਂ ਨੇ ਤੋੜਤੀ ਆ।
ਵਿਆਹ ਨਹੀਂ ਕਰਾਇਆ, ਉਧਰ ਹੀ ਗਿਆ ਕਾਗਜ਼।
ਤੇਰੀ ਉਮਰ ਕਿੰਨੀ ਹੈ?
ਮੇਰੀ ਹੁਣ 16 17 ਸਾਲ।
ਤੇ ਤੂੰ ਤੇ ਨਿੱਕੀ ਜੀ ਨਿੱਕੀ ਜੀ।
ਤੇ ਮੈਨੂੰ ਮਤਲਬ ਲੈ ਗਿਆ ਨਾ ਪਹਿਲਾਂ
ਇਹ ਉਦੋਂ ਦੀ ਗਈ ਪੁੱਤ, ਉਦੋਂ ਸਾਰੀ 13 ਤੇ 14 ਸਾਲਾਂ ਦੀ। ਮੈਂ ਦੱਸਿਆ ਸੀ ਤੁਹਾਨੂੰ ਆ ਕੇ।
ਤੇ ਤਾਂ ਕਰਕੇ ਤੋਂ ਫਿਰ ਏਦਾਂ ਲੈ ਗਿਆ ਤੇ ਹੁਣ ਉਹਨਾਂ ਦੇ ਘਰਦਿਆਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ। ਤੇ ਨਾਨੀ ਨਹੀਂ, ਨਾਨੀ ਹੁਣੀ ਗਏ ਸੀ ਤੇ ਆਂਦੇ ਆ ਤੂੰ
ਤੇ ਬੱਚਾ ਹੈਗਾ ਕੋਈ?
ਸਾਨੂੰ ਸਾਰੇ ਮੈਂ ਗਏ
ਤੁਹਾਡੀ
ਤੇ ਇਹਨਾਂ ਨੂੰ
ਮਾਂ ਪੁੱਤ।
ਦੋਹਤੀ ਹੈ?
ਹਾਂਜੀ।
ਇਹਨਾਂ ਨੂੰ ਧੱਕੇ ਮਾਰ ਮੁਰ ਕੇ ਕੱਢਤਾ ਘਰੋਂ ਨਾਲ।
ਇਹ ਉਹਦੀ ਕੁੜੀ ਆ ਜੀ ਜਿਹੜੀ ਇੱਥੇ ਸਮੋਸੇ ਬਣਾਉਂਦੀ।
ਤੇ ਦੂਜਾ ਕੀ ਨਾਂ ਆ, ਦੁਬਲੀ ਤੂੰ ਰਹਿਨੀ ਸੀ?
ਹਾਂਜੀ।
ਤੇ
ਨਹੀਂ, ਦੁਬਈ ਦੀ ਰਹਿੰਦੀ, ਰਾਜਸਥਾਨ ਚ ਲੈ ਗਏ ਤੇ ਹੁਣ ਇੱਥੇ ਆਏ ਲੋਹੜੀ ਤੇ।
ਹੁਣ ਇਸੇ
ਤੇ ਘਰ ਵਾਲਾ ਤੇਰਾ ਪੁੱਤ ਕੀ ਕਰਦਾ ਹੈ?
ਉਹ ਇੱਧਰ ਵਾਹੀ ਵੂਹੀ ਕਰਦਾ ਸੀ ਤੇ ਉਹ ਆਂਦੇ ਉਹਦੇ ਨਾਂ ਕੋਈ ਪੈਲੀ ਪੂਲੀ ਨਹੀਂ ਹੈਗੀ, ਐ ਨਹੀਂ ਹੈਗਾ ਤੇ ਨਾ ਘਰ ਘੁਰ।
ਤੇ ਉਹਦੀ ਮੌਤ ਕਿਵੇਂ ਹੋਈ?
ਉਹ ਟੀਕਾ ਲਾ ਕੇ ਤੇ ਉੱਥੇ ਮਰ ਗਿਆ ਵਾ। ਤੇ ਅਸੀਂ ਆਖਿਆ, ਸੱਸ ਮੇਰੀ ਨੇ ਆਖਿਆ ਇਹਨੂੰ ਹਲੇ ਮਤਲਬ ਸਾਹ ਲੈਂਦਾ ਸੀ ਤੇ ਅਸੀਂ ਇਹਨੂੰ ਆਖਿਆ ਆਇਆ ਹਸਪਤਾਲ ਲੈ ਜਾਂਦੇ ਹਾਂ ਤੇ ਆਂਦੇ ਮਰਦਾ ਤੇ ਮਰਦੇ, ਮੇਰੇ ਕੋਲ ਨਹੀਂ ਕੋਈ ਪੈਸਾ ਹੈਗਾ।
ਉਹਦੀ ਉਮਰ ਕਿੰਨੀ ਸੀ ਤੇਰੇ ਘਰ ਵਾਲੇ ਦੀ?
ਉਹਦੀ 28 28 ਸਾਲ ਇੱਥੇ ਤੱਕ।
ਉਹ ਇੰਨਾ ਵੱਡਾ ਉਮਰ 'ਚ ਤੇ ਤੂੰ ਕਿਉਂ?
ਤੇ ਮੈਂ ਮਤਲਬ ਝੂਠ
ਮੇਰੇ ਪੁੱਤ ਝੂਠ ਮਾਰਦੀ ਆ, ਉਹ 30 35 ਸਾਲਾਂ ਦਾ ਵਾ। ਮੈਂ ਉਦੋਂ ਦੀ ਇਹਨੂੰ ਬਾਨੀਆਂ ਵੀ ਛੱਡ ਕੇ ਆ ਜਾ, ਛੱਡ ਕੇ ਆ ਜਾ ਇਹਨੂੰ।
ਤੇ ਮੇਰੀ ਸੱਸ ਨੇ ਆਖਿਆ ਵਾ, ਸੱਸ ਮੇਰੀ ਆਂਦੀ ਇੰਨੀ ਕੁ ਉਮਰ ਹੈ ਤੇ ਮੈਨੂੰ ਇੰਨਾ ਕੀ ਦੱਸੀ ਜਾਂਦਾ।
ਦੁਬਈਓਂ ਪਤਾ ਕੀਤਾ ਨਾ ਨਸ਼ਾ ਪੱਤਾ ਕਰਦਾ ਵਾ। ਮੈਂ ਇਹਨੂੰ ਬੜਾ ਜ਼ੋਰ ਲਾਇਆ ਤੇ ਹੁਣ ਉਹ ਮਰ ਗਿਆ ਤੇ ਹੁਣ ਉਹਨਾਂ ਘਰੋਂ ਕੱਢਤੀ ਜੇ ਹੁਣ ਤੇ ਅਜੇ ਧੱਕੇ ਮਾਰੇ ਮੈਂ ਦਰਗਾਹ ਦਿੱਤੀ ਇੱਥੇ ਮੋੜ ਤੇ, ਮੋੜ ਤੇ।
ਹੂੰ। ਕਿੱਥੇ ਦਿੱਤੀ ਹੈ? ਮੈਂ ਕਹਿ ਦਿੰਦਾ ਸੀ।
ਅੱਜ ਹੋ ਗਿਆ ਵਾ। ਪਰਸੋਂ ਧੱਕੇ ਮਾਰ ਕੇ ਜਦ ਧਰਿਆ ਮਹਾਰਾਜ ਉਹ ਤੇ ਕੱਢਤਾ ਉਹਨਾਂ ਨੇ। ਅਸੀਂ ਮਹਾਰਾਜ ਤੋਂ ਡਰਦਿਆਂ ਪਰਸੋਂ ਚੱਲੀ ਪੁਲਿਸ ਮਾਰੀ ਜਾਣ ਦਿੱਤੀ। ਮਾਂ ਜੀ ਭੋਗ ਪਾਲੇ ਜੋ ਮੈਂ ਮਹਾਰਾਜ ਤੋਂ ਨਹੀਂ ਡਰਨਾ।
ਉਹਦੀ ਫੋਟੋ ਹੈਗੀ ਤੇਰੇ ਕੋਲ ਬੰਦੇ ਤੇਰੇ ਦੀ?
ਹਾਂਜੀ।
ਵਿਖਾ ਹਾਂ।
ਯੈਸ ਸਰ।
ਹਾਂ, ਜੈਨ ਆਪਣਾ ਐਸਐਚਓ ਸਾਹਿਬ, ਇੱਕ ਨਾ ਕੁੜੀ ਇੱਥੇ ਵਿਆਹੀ ਸੀ ਦੁਬਲੀ ਪਿੰਡ, ਤੇ ਉਹ ਮੁੰਡਾ ਮਰ ਗਿਆ ਟੀਕਾ ਲਾ ਕੇ, ਤੇ ਤੁਹਾਡੇ ਕੋਲ ਦਰਖਾਸਤ ਵੀ ਦੇ ਕੇ ਗਏ ਆ, ਤੇ ਉਹਨਾਂ ਨੇ ਇਹਨੂੰ ਕੁੜੀ ਨੂੰ ਘਰੋਂ ਬਾਹਰ ਕਰਤਾ ਵਾ।
ਜੀ ਸਰ। ਜੀ ਸਰ ਜੀ। ਜੀ ਜੀ ਸਰ।
ਤੇ ਉਹਨਾਂ ਨੂੰ ਕਹੋ ਵੀ ਇਹ ਜੇ ਇੱਥੇ ਵੱਸਦੀ ਰਹੀ, ਇਹਨੇ ਕਿੱਥੇ ਜਾਣਾ? ਇਹਨੇ ਇੱਥੇ ਤੁਹਾਡੇ ਕੋਲ ਰਹਿਣਾ, ਇਹ ਕਿੱਥੇ ਜਾਵੇ ਹੁਣ?
ਅੱਛਾ ਜੀ, ਠੀਕ ਹੈ ਸਰ।
ਆਹੋ, ਤੇ ਮੈਂ ਇਹਨਾਂ ਨੂੰ ਤੁਹਾਡੇ ਕੋਲ ਭੇਜਦਾ ਤੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਕਹੋ ਵੀ ਹੈਂ।
ਇਹ ਤੁਹਾਡੇ ਕੋਲ?
ਅਜੇ ਫੋਟੋ ਕਿਹੜੀ ਕੁੜੀ ਹੈ?
ਹੈਲੋ,
ਮੈਂ ਸਰ ਤੁਹਾਡੇ ਕੋਲ ਬੈਠੇ ਆ ਜੀ।
ਹਾਂਜੀ।
ਆਈ
ਇਹ ਮੇਰੇ ਕੋਲ ਬੈਠੇ ਆ, ਤੁਹਾਡੇ ਕੋਲ ਦਰਖਾਸਤ ਦੇ ਕੇ ਗਏ ਆ।
ਸਰ ਭੇਜ ਦਿਓ।
ਖਲੋ ਜਾ ਵਿੱਚ।
ਅੱਛਾ ਜੀ, ਕਦੋਂ ਸਰ? ਅੱਜ ਜੀ ਕਿ ਪਹਿਲਾਂ ਦੀ ਹੈ?
ਕਿੱਦਣ ਦਰਖਾਸਤ ਦਿੱਤੀ ਹੈ?
ਪਰਸੋਂ ਦੀ।
ਪਰਸੋਂ ਦੀ।
ਅੱਛਾ, ਪਰਸੋਂ ਦੀ ਦਿੱਤੀ ਹੈ।
ਅੱਛਾ ਜੀ, ਠੀਕ ਹੈ ਸਰ, ਕੋਈ ਨਹੀਂ, ਮੈਂ ਸਰ ਦੇਖ ਲੈਂਦਾ ਮੈਂ।
ਤੇ ਕੀ ਨਾਂ ਤੇਰਾ ਗੁੱਡੀ?
ਮੇਰਾ ਨਾਂ ਹਰਮਨਪ੍ਰੀਤ ਕੌਰ।
ਇਹਦਾ ਨਾਂ ਹਰਮਨ ਜੇ ਕੁੜੀ ਦਾ ਨਾਂ, ਤੇ ਇਹ ਹੁਣੇ ਆ ਗਏ ਤੇ ਉਹਨਾਂ ਕੋ ਵੀ ਇਹ ਹੁਣ ਜੇ ਬੰਦਾ ਚਲ ਗਿਆ ਤੇ ਇਹਨੇ ਕਿੱਥੇ ਰਹਿਣਾ, ਕਿੱਧਰ ਜਾਵੇ?
ਜੀ ਜੀ ਜੀ
ਜਦੋਂ ਵਿਆਹ ਕੇ ਲਿਆਇਆ ਤੇ ਇਹਨੇ ਇੱਥੇ ਰਹਿਣਾ
ਜੀ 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 ਹਾਂਜੀ ਹਾਂਜੀ ਹਾਂਜੀ, ਮਿਲੇ ਮਿਲੇ ਸੀ ਸਰ, ਮਿਲੇ ਸੀ।
ਆ, ਤੇ ਉਹ ਉਹਨਾਂ ਦੇ ਘਰੇ ਭੇਜੋ ਇਹਨੂੰ ਉੱਥੇ।
ਹਾਂਜੀ ਹਾਂਜੀ, ਮੈਂ ਭੇਜਦਾ ਸਰ, ਭੇਜਦਾ ਸਰ।
ਠੀਕ ਹੈ, ਜਾਓ, ਚੱਲ ਜਾਓ ਹੁਣੇ ਚੱਲ ਜਾਓ।
ਆ ਮੇਰੀ ਜੇਠ ਆ ਤੇ ਇਹਨਾਂ ਨੇ ਧੱਕੇ ਮਾਰ ਕੇ ਕੱਢਿਆ ਹੋਇਆ, ਸੱਸ ਆ ਤੇ ਉਹਨਾਂ ਦੀ ਨੂੰਹ ਨੇ,
ਸਾਲ ਸੱਸ ਨਾਲ ਰਹੀ ਉੱਥੇ।
ਤੇ ਇਹਨਾਂ ਨੇ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ ਵਾ ਤੇ ਮੰਮੀ ਇਹ ਨਾਨੀ ਉਹਨਾਂ ਨੂੰ ਧੱਕੇ ਮਾਰੇ, ਮਾਸੀ ਉਹਨਾਂ ਨੂੰ।
ਇਹ ਇਹਨਾਂ ਨਾਲ ਨਹੀਂ ਤੇਰੀਆਂ ਫੋਟੋਆਂ ਹੈਗੀਆਂ?
ਇਹਨਾਂ ਨਾਲ ਨਹੀਂ ਕੋਈ ਫੋਟੋ, ਪਹਿਲੇ ਫੋਨ 'ਚ ਹੈਗੀਆਂ, ਉਹ ਡਿਲੀਟ ਹੋ ਗਿਆ, ਫੋਨ ਤੋੜਤਾ ਇਹਨਾਂ ਨੇ।
ਤੇ ਤੇਰੇ ਆਪਦੇ ਜਿਹੜਾ ਤੇਰਾ ਬੰਦਾ ਉਹਦੇ ਨਾਲ ਵਿਖਾ ਫੋਟੋ ਆਪਦੀ।
ਸਿਮਾਂ ਤੋੜਤੀਆਂ ਉਹਨਾਂ ਨੇ, ਫੋਨ ਵੀ ਤੋੜਤਾ ਉਹ।
ਮੂੰਹ ਚੁੱਕ ਕੇ ਤੁਰ ਕੇ ਪਈਦਾ ਕਹਿਣਾ ਨੂੰ ਇਹ ਹੋਵੇ ਤੇ ਘਰਦਿਆਂ ਨਾਲ ਗੱਲ ਕੀਤੀ ਹੋਵੇ।
ਉਹ ਤਾਂ ਗਲਤੀ ਦੇ ਦੀ ਮੈਂ ਤੇ ਜਾਂਦੀ ਨੂੰ ਗਾਲਾਂ ਕੱਢੀਆਂ।
ਨਾ ਹੋਰ ਫੋਟੋਆਂ ਵਿਖਾ ਕੋਈ।
ਹੋਰ ਨਹੀਂ ਹੈਗੀਆਂ ਇਹ 'ਚ, ਮਤਲਬ ਸਾਰਾ ਕੁਝ ਹੈਂਗ ਹੋ ਗਿਆ ਨਾ, ਉਦੋਂ ਮੈਂ ਮਾਸੀ ਲੋਕ ਲਾਇਆ ਨਾ ਤਾਂ।
ਦੱਸਾਂ ਕੀ ਆ, ਮਾਂ ਪਿਓ ਦੀ ਮਰਜ਼ੀ ਨਾਲ ਵਿਆਹ ਕਰਾਇਆ ਹੋਵੇ ਤੇ ਇਹੋ ਜਿਹਾ ਤਾਂ ਨਾ ਕੰਮ ਹੋਵੇ, ਮਾਂ ਪਿਓ ਦੀ ਮਰਜ਼ੀ ਨਾਲ ਹੋਵੇ।
ਇਹ ਵੀ ਇੱਕ ਹੀ ਆ।
ਆਹ ਇਹੋ ਹੀ ਇੱਕੋ ਹੀ ਆ।
ਪਿਓ ਦਾ ਹਾਣੀ ਆ।
ਇੱਕੋ ਵਾਰ ਮੰਤਰੀ।
ਉਦੋਂ ਮੇਰਾ ਭਰਾ ਆਇਆ ਵਾ, ਉਦੋਂ ਅਸੀਂ ਇੱਥੇ ਘਰੇ ਵੀ ਖਿਚਾਈਆਂ ਫੋਟੋਆਂ ਤੇ ਘਰੇ ਆਂਦੇ ਕੋਈ ਘਰ ਘੁਰ ਨਹੀਂ ਹੈਗਾ ਇਹਦਾ ਨਾਲ ਆ।
ਹੁਣ ਮੇਰੇ ਨਿਆਣੇ ਵੀ ਨੀ ਇਹਨੂੰ ਕੱਢਦੇ
ਨਹੀਂ, ਇਹਦੇ ਨਾਲ ਤੂੰ ਕਿਵੇਂ ਚੱਲ ਗਈ? ਇਹ ਤੇ ਵਾਹਵਾ ਵੱਡਾ ਤੇਰੇ ਨਾਲੋਂ ਉਮਰ 'ਚ
ਕਾਫੀ ਹੋਰ
ਬਹੁਤਾ ਵੱਡਾ ਵਾ।
ਹੈ। ਆ ਕਰੀ ਉਹਦੇ।
ਉਹ ਫੜਾ ਲਈ।
ਇੰਸਟਾਗ੍ਰਾਮ ਤੇ ਪਾਉਂਦੇ ਰਹੇ ਨਾ ਉਹ।
ਐਂ ਪੁੱਤ ਮੂੰਹ ਚੁੱਕ ਕੇ ਤੁਰ ਪਈਦਾ, ਕਿਧਰ ਗੱਲਾਂ ਕੀ ਹੁੰਦੀਆਂ ਕੁੜੀ।
ਨਹੀਂ, ਆ ਹੁਣ ਕੌਣ ਆ? ਆਹ ਤੇ ਔਰਤ ਹੋ ਰਿਹਾ ਕੋਈ ਮਗਰ।
ਨਹੀਂ, ਇਹ ਮੁੰਡੇ ਦੀ ਭੈਣ ਆ। ਇਹ ਮੁੰਡੇ ਦੀ ਭੈਣ ਆ ਤੇ ਇਹਨਾਂ ਨੇ ਵੀ ਧੱਕੇ ਧੁੱਕੇ ਮਾਰ ਕੇ ਘਰੋਂ ਬਾਹਰ ਕੱਢਤਾ ਵਾ ਉਹਨਾਂ ਨੇ।
ਅੱਛਾ। ਹੂੰ।
ਜਿੱਦਣ ਮਰਿਆ ਤਾਂ ਕਹਿੰਦੀ ਮੈਂ ਫੋਟੋ ਮਾਟ ਕਰਾਉਣਾ ਇਹਦਾ। ਆਂਦੇ ਨਹੀਂ, ਅਸੀਂ ਤੇਰੇ ਨਾਲ ਆ, ਜੇ ਮਰ ਗਿਆ ਤੇ ਤੈਨੂੰ ਅਸੀਂ ਤੈਨੂੰ ਕੱਢਣ ਲੱਗੇ ਆ। ਹੁਣ ਇਹ ਸਾਰੇ ਪੈ ਗਏ ਉਧਰ ਮੈਨੂੰ ਗਾਲ। ਮੈਂ ਨਹੀਂ, ਮੈਂ ਬੜੇ ਜ਼ੋਰ ਨਾਲ ਬੈਠੀ ਰਹੀ ਹਾਂ। ਕੁੜੀ ਮੇਰੀ ਗਈ, ਗਲਤ ਬੋਲੀ ਗੰਦੀ ਤੇ ਸਾਡੀ ਕੁੜੀ ਜਿਹੜੀ ਗਈ ਭੱਜੀ ਤੇ ਉਹਨੂੰ ਆਂਦੀ ਆਪਦੀ ਕੁੜੀ ਘੱਲੋ ਨਾ ਚਿਰ ਜਿੰਨਾ ਚਿਰ ਸਾਡੀ ਕੁੜੀ ਤੁਹਾਡੇ ਘਰ ਰਹੀ ਹੈ, ਇਹ ਸਾਡਾ ਫਰਜ਼ ਨਹੀਂ ਬਣਦੀ ਇਹ ਗੱਲ ਆਖਣ ਦਾ। ਉਹ ਸਾਰਾ ਟੱਬਰ ਪੈ ਗਏ ਸਾਡੇ ਗਲ। ਮੈਂ ਕੁੜੀ ਨੂੰ ਗਾਲਾਂ ਕੱਢੀਆਂ ਵੀ ਤੇਰਾ ਫਰਜ਼ ਬਣਦਾ ਹੀ ਗਈ ਤੇ ਆ ਇਹ ਆ ਤੇ ਅਸੀਂ ਜੋ ਗਾਲਾਂ ਕੱਢੀਏ ਕਿਸੇ ਦੀਆਂ ਕੁੜੀਆਂ ਨੂੰ।
ਹਾਂ, ਉਹ ਫੜ ਚੁੱਕ ਲਾ ਉਹਨੂੰ।
ਇਹ ਬੱਚਿਆਂ ਨੂੰ ਸਮਝ ਚਾਹੀਦੀ ਨਾ, ਭਾਵੇਂ ਮੁੰਡਾ ਭਾਵੇਂ ਕੁੜੀ ਆ, ਮਾਂ ਪਿਓ ਦੀ ਮਰਜ਼ੀ ਨਾਲ ਰਿਸ਼ਤਾ ਹੋਵੇ। ਉਹ ਸਾਰਾ ਮਾਂ ਪਿਓ ਨੇ ਵੇਖਿਆ ਚਾਖਿਆ ਹੁੰਦਾ ਹੈ, ਮਾਂ ਪਿਓ ਨੇ ਉਮਰ ਹੰਢਾਈ ਹੁੰਦੀ ਆ, ਬੱਚਿਆਂ ਨੂੰ ਥੋੜਾ ਸਮਝ ਹੁੰਦੀ ਕੋਈ। ਜੇ ਕੋਈ ਕਹੀਏ ਵੀ ਬੱਚੇ ਬੜੇ ਸਿਆਣੇ, ਬੱਚਾ ਤੇ ਭਾਵੇਂ 25 ਸਾਲ ਦਾ ਵੀ ਹੋਵੇ ਨਾ, ਬੱਚਾ ਬੱਚਾ ਹੁੰਦਾ, ਮਾਂ ਪਿਓ ਨੇ ਉਮਰਾਂ ਖਾਧੀਆਂ ਹੁੰਦੀਆਂ ਹੈ। ਕੋਈ ਨਹੀਂ, ਚੱਲ ਜਾਓ ਐਸਐਚਓ ਸਾਹਿਬ ਕੋਲ ਚੱਲ ਜਾਓ, ਤੁਹਾਡੀ ਮਦਦ ਹੋਊਗੀ, ਕੋਈ ਗੱਲ ਨਹੀਂ।
ਆਵੇ ਆਹ ਰਿਕਾਰਡਿੰਗ।
ਉਹ ਵੀ ਪੁੱਤ ਤੂੰ ਹੀ ਕਰਨਾ ਹੀ ਤੇਰਾ ਕੰਮ।
ਕੀ ਹੈ ਰਿਕਾਰਡਿੰਗ?
ਠੀਕ ਹੈ, ਸੁਣ ਲਈ ਗੱਲ।
ਤੂੰ ਲੈ ਲਈ ਜਿਹੜਾ ਪਿੰਡ ਗਏ ਉੱਥੇ ਦੱਸਿਆ ਹੀ ਤੁਹਾਨੂੰ।
ਇਹ ਤੇਰੀ ਨਨਾਣ ਹੈ?
ਇਹ ਮੇਰੇ ਨਨਾਣ, ਹਾਂਜੀ। ਇਹ ਆਂਦੇ ਇਹ ਨੀ ਤੈਨੂੰ ਛੱਡਣ ਦਿੰਦੀ।
ਸੱਸ ਨਾਲ ਲੈ ਕੇ ਗਈ ਰਹੀ ਰਾਜਸਥਾਨ ਚ, ਸਾਲ ਰਹੀ ਉੱਥੇ।
ਹੂੰ, ਜਾਓ, ਚੱਲ ਜਾਓ, ਕੋਈ ਨਹੀਂ, ਚੱਲ ਜਾਓ।
ਜਾ ਪੁੱਤ, ਕੋਈ ਨੀ।
ਸਾਹਿਬ, ਇਹਨਾਂ ਨੂੰ ਦੱਸ ਦਿਓ ਕਿ ਕੀ ਕਰਨਾ ਇਹਨਾਂ ਨੂੰ।
ਉਹ ਤਾਂ ਮੇਰਾ ਉਹਦੇ ਨਾਲ ਕੰਮ ਜਦੋਂ ਪਿੰਡ ਗਏ।
ਹੈਲੋ।
ਚੱਲ ਮਾਮੀ।
ਸਤਿ ਸ਼੍ਰੀ ਅਕਾਲ। ਉਹ ਛੋਟੇ ਵੀਰੇ, ਡੈਪੂਟੇਸ਼ਨ ਨਹੀਂ ਲੱਗਣੀ ਇੱਥੇ।
ਜਾ ਪੁੱਤ।
ਉਹ ਤਾਂ ਤੇਰੀ ਇਹ ਆ ਵੀ ਤੂੰ ਇਹ ਦੱਸ ਵੀ ਜਿੱਥੇ ਬਦਲੀ ਹੋ ਸਕਦੀ, ਇੱਥੇ ਲਾਗੇ ਬੰਨੇ ਤੇਰੀ ਕਪੂਰਥਲੇ 'ਚ, ਇੱਧਰ ਤਰਨਤਾਰਨ ਨਾਲ ਨੂੰ ਕਰਾ ਦਿੰਦੇ ਆ, ਕਿੱਥੇ ਹੋ ਸਕਦੀ ਹੈ ਕੇਸਾਂ ਨੇ?
ਆਜੋ ਭਾਜੀ।
ਜ਼ਿਆਦਾ ਨਾ ਛਾਂ ਕਰੋ, ਬੈਠਾ
ਹੂੰ।
ਨਹੀਂ ਨਹੀਂ, ਆਜੋ ਆਜੋ, ਬੈਠੋ।
ਨੰਬਰ।
ਉਹ ਅਟੈਚਮੈਂਟ ਵੀ ਉਹੀ ਆ। ਅਟੈਚਮੈਂਟ ਕਿੱਥੇ ਕਰਾਵਾਂਗੇ? ਕੋਈ ਕਿੱਥੇ ਕਰਾਵਾਂਗੇ?
ਨਾਲ ਤੇ ਇੱਧਰ ਤੋਂ ਬਿਲ ਸਾਈਡ ਤੇ। ਕੋਈ ਨਹੀਂ, ਕੋਈ ਨਹੀਂ, ਆਜੋ ਆਜੋ।
ਨਹੀਂ ਨਹੀਂ, ਤੂੰ ਇੱਥੇ ਤੇਰੀ ਕਪੂਰਥਲੇ 'ਚ ਹੀ ਕਿਸੇ ਥਾਣੇ 'ਚ ਕਰਾ ਦਿੰਦੇ ਆ, ਇੱਥੇ ਤਰਨਤਾਰਨ ਦੇ ਲਾਗੇ ਆ ਜੇ ਇੱਧਰ ਨੂੰ।
ਆ ਜਾ।
ਹੂੰ। ਚਲੋ, ਮੈਂ ਕਰਦਾ।